ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਵਿੱਚ। ਅੱਜ ਆਪਾਂ ਡਿਸਕਸ ਕਰਾਂਗੇ GST ਦੀਆਂ ਨਵੀਆਂ ਸਲੈਬਸ ਦੇ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਬੀਤੇ ਦਿਨੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇਹ ਐਲਾਨ ਕਰਿਆ ਸੀ ਕਿ ਇਸ ਵਾਰ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਦੇਸ਼ ਵਾਸੀਆਂ ਨੂੰ ਇੱਕ ਨਵਾਂ ਤੋਹਫਾ ਦਿੱਤਾ ਜਾਵੇਗਾ। ਉਸੇ ਦੇ ਤਹਿਤ ਪਿਛਲੇ ਦਿਨੀ ਵਿੱਤ ਮੰਤਰੀ ਸ਼੍ਰੀਮਤੀ ਨਿਰਮਲਾ ਸੀਤਾਰਮਨ ਜੀ ਨੇ GST ਦੀਆਂ ਨਵੀਆਂ ਦਰਾਂ ਦਾ ਐਲਾਨ ਕੀਤਾ ਹੈ। ਅੱਜ ਆਪਾਂ ਉਹ ਦਰਾਂ ਦੇ ਬਾਰੇ ਹੀ ਤੁਹਾਡੇ ਨਾਲ ਡਿਸਕਸ ਕਰਾਂਗੇ। ਇਹਨਾਂ ਨਵੀਆਂ ਦਰਾਂ ਦੇ ਵਿੱਚ ਕੀ ਬਦਲਾਅ ਹੋਏ ਹਨ, ਉਹਨਾਂ ਬਾਰੇ ਵੀ ਆਪਾਂ ਅੱਗੇ ਵੀਡੀਓ ਦੇ ਵਿੱਚ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੈ, GST ਆਪਣੇ ਮੁਲਕ ਦੇ ਵਿੱਚ 1 ਜੁਲਾਈ 2017 ਨੂੰ ਲਾਗੂ ਹੋਇਆ ਸੀ, ਜਿਸ ਵਿੱਚ ਪਹਿਲਾਂ ਚਾਰ GST ਦੀਆਂ ਸਲੈਬਸ ਹੁੰਦੀਆਂ ਸਨ। ਇਸ ਦੇ ਵਿੱਚ 0 ਤੋਂ ਲੈ ਕੇ 5%, 12%, 18% ਔਰ 28%, ਇਹ ਚਾਰ ਸਲੈਬਸ ਹੁੰਦੀਆਂ ਸਨ। ਪਰ ਹੁਣ ਜੋ ਨਵੀਆਂ ਦਰਾਂ ਅੱਗੇ ਜਾ ਕੇ 22 ਸਤੰਬਰ ਨੂੰ ਲਾਗੂ ਹੋਣਗੀਆਂ, ਉਹਨਾਂ ਦੇ ਵਿੱਚ ਇਹਨਾਂ ਦੀ ਗਿਣਤੀ ਘਟਾ ਕੇ ਸਿਰਫ ਤਿੰਨ ਕਰ ਦਿੱਤੀ ਗਈ ਹੈ। ਇਹ ਜੋ ਤਿੰਨ ਨਵੀਆਂ ਦਰਾਂ ਹਨ, ਉਸ ਦੇ ਵਿੱਚ 0 ਤੋਂ ਲੈ ਕੇ 5%, 18% ਔਰ 40%। ਹੁਣ ਜੋ 0 ਤੋਂ ਲੈ ਕੇ 5% ਦੇ ਵਿੱਚ ਵਸਤਾਂ ਆਉਂਦੀਆਂ ਹਨ, ਉਹਨਾਂ ਦੇ ਵਿੱਚ ਰੋਜ਼ਾਨਾ ਖਾਣ ਪੀਣ ਵਾਲੀਆਂ ਚੀਜ਼ਾਂ, napkin, sanitary pads, hair oil, shampoo ਆਦਿ, ਬਿਸਕਿਟ, ਪੈਕਿੰਗ ਵਾਲਾ ਭੁਜੀਆ ਔਰ ਪੈਕਿੰਗ ਵਾਲੇ ਕਈ ਤਰ੍ਹਾਂ ਦੇ ਖਾਣੇ, ਇਹ ਸਾਰੇ ਹੁਣ 5% ਦੇ ਵਿੱਚ ਆ ਗਏ ਹਨ। ਜੋ ਕਿ 0 ਦੇ ਵਿੱਚ ਹੁਣ ਹੈ, ਜਿਵੇਂ ਕਿ ਸਟੇਸ਼ਨਰੀ, ਇਹ 0 ਤੋਂ ਲੈ ਕੇ 5% ਦੇ ਵਿੱਚ ਹੈ। ਇਸੇ ਤਰ੍ਹਾਂ ਹੀ ਖੇਤੀਬਾੜੀ ਨਾਲ ਸੰਬੰਧਿਤ ਚੀਜ਼ਾਂ, ਜਿਵੇਂ ਟਰੈਕਟਰ, ਟਰੈਕਟਰ ਦੇ ਪਾਰਟਸ, ਕਈ ਕੀਟਨਾਸ਼ਕ ਦਵਾਈਆਂ, ਕਈ ਖਾਦਾਂ, ਕਈ ਤਰ੍ਹਾਂ ਦੇ ਬੀਜ, ਇਹ ਹੁਣ 5% GST ਦੇ ਵਿੱਚ ਆ ਗਏ ਹਨ। ਇਸੇ ਤਰ੍ਹਾਂ ਜੋ ਆਪਣਾ ਇਲੈਕਟ੍ਰੋਨਿਕ ਸਮਾਨ ਹੈ, ਹੁਣ ਉਹ 18% ਦੇ ਵਿੱਚ ਹੈ, ਜਿਵੇਂ ਕਿ AC, fridge, TV, monitor, washing machines, ਇਹ ਸਭ ਹੁਣ 18% ਦੀ ਸਲੈਬ ਦੇ ਵਿੱਚ ਆ ਗਏ ਹਨ। ਔਰ ਜਿਵੇਂ ਕਿ ਛੋਟੀਆਂ ਕਾਰਾਂ, ਛੋਟੇ ਇੰਜਨ ਵਾਲੇ ਬਾਈਕ ਜੋ ਕਿ 350 ਸੀਸੀ ਤੋਂ ਨੀਚੇ ਦੇ ਹਨ, ਇਹ ਵੀ 18% GST ਦੇ ਵਿੱਚ ਆ ਗਏ ਹਨ।
ਜੋ ਕਿ ਹੁਣ ਮਹਿੰਗੀਆਂ ਲਗਜ਼ਰੀ ਕਾਰਾਂ ਨੇ, ਪਾਨ ਮਸਾਲਾ, ਤੰਬਾਕੂ, ਗੁਟਕਾ, ਜੂਆ, ਕੋਲਡ ਡਰਿੰਕ ਆਦਿ, ਇਹ ਸਾਰੀਆਂ ਹੁਣ 40% ਦੇ ਵਿੱਚ ਆ ਗਈਆਂ ਹਨ। ਹੁਣ ਇਸ ਦੇ ਵਿੱਚ ਕਿਸ ਨੂੰ ਕਿਸ ਦਾ ਫਾਇਦਾ ਹੋਏਗਾ? ਜਿਵੇਂ ਕਿ ਜੋ ਖਾਣ ਵਾਲੀਆਂ ਚੀਜ਼ਾਂ ਹਨ, ਖਾਣ ਪੀਣ ਦੀਆਂ ਸਭ ਵਸਤਾਂ, ਉਹ ਸਸਤੀਆਂ ਹੋ ਗਈਆਂ ਹਨ। ਇਸ ਦਾ ਆਪਣੇ ਘਰ ਦੀ ਰਸੋਈ ਦੇ ਉੱਤੇ ਵੀ ਫਰਕ ਪਏਗਾ ਤੇ ਆਮ ਬੰਦਿਆਂ ਨੂੰ ਇਸ ਦਾ ਫਾਇਦਾ ਹੋਏਗਾ ਔਰ ਛੋਟੇ ਵਪਾਰੀਆਂ ਨੂੰ ਵੀ ਇਸ ਦਾ ਫਾਇਦਾ ਹੋਏਗਾ। ਔਰ ਜੋ ਕਿ ਹੁਣ ਸਕੂਟਰ, ਬਾਈਕਸ ਜੋ ਕਿ 350 ਸੀਸੀ ਤੋਂ ਨੀਚੇ ਹਨ, ਉਹ ਵੀ ਹੁਣ ਸਸਤੀਆਂ ਹੋ ਜਾਣਗੀਆਂ ਔਰ ਜੋ ਛੋਟੀਆਂ ਕਾਰਾਂ ਨੇ, ਉਹ ਵੀ ਹੁਣ ਸਸਤੀਆਂ ਹੋ ਜਾਣਗੀਆਂ। ਜੋ ਚੀਜ਼ਾਂ ਮਹਿੰਗੀਆਂ ਹੋਣਗੀਆਂ, ਉਹ ਆਲਰੇਡੀ ਤੁਹਾਨੂੰ ਮੈਂ ਦੱਸ ਚੁੱਕਿਆ ਗਾ। ਜੋ ਲਗਜ਼ਰੀ ਕਾਰਾਂ ਨੇ, ਜੂਆ, ਕੋਲਡ ਡਰਿੰਕਸ ਔਰ ਆਪਣੇ ਤੰਬਾਕੂ ਆਦਿ ਪ੍ਰੋਡਕਟ, ਇਹ ਮਹਿੰਗੇ ਹੋ ਜਾਣਗੇ। ਠੀਕ ਹੈ ਜੀ। ਇਸ ਦਾ ਫਾਇਦਾ ਜੋ ਹੈ, ਆਉਣ ਵਾਲੇ ਸਮੇਂ ਬਿਹਾਰ ਦੇ ਵਿੱਚ ਚੋਣਾਂ ਹੋਣੀਆਂ ਹਨ, ਤਾਂ ਉੱਥੋਂ ਦੀ BJP ਸਰਕਾਰ ਨੂੰ ਹੋ ਸਕਦਾ ਹੈ। ਠੀਕ ਹੈ ਜੀ। ਇਹ ਸਭ ਨਵੀਆਂ ਦਰਾਂ ਹਨ ਜੋ ਆਉਣ ਵਾਲੀ 22 ਸਤੰਬਰ ਤੋਂ ਲਾਗੂ ਹੋ ਜਾਣਗੀਆਂ। ਤਾਂ ਇਹ ਸੀ ਅੱਜ ਦੀ ਵੀਡੀਓ। ਵੀਡੀਓ ਜੇ ਤੁਹਾਨੂੰ ਚੰਗੀ ਲੱਗੇ ਤਾਂ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਜੀ। ਧੰਨਵਾਦ।